ਕੀਤੀ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਪਿਛਲੇ ਕੁਝ ਦਿਨ ਪਹਿਲਾਂ ਜਿਹੜੇ ਸਾਡੇ ਰੇਲਵੇ ਦੇ state minister ਨੇ ਰਵਨੀਤ ਸਿੰਘ ਬਿੱਟੂ ਜੀ ਇੱਥੇ ਆਏ ਸੀ ਤੇ ਮੈਂ ਵੀ ਕਾਫੀ ਦੇਰ ਤੋਂ ਜ਼ਿਕਰ ਕਰ ਰਿਹਾ ਵੀ ਜਿਹੜਾ ਆਪਣਾ ਬਾਹਟ ਜਿਹੜਾ ਫਾਟਕ ਪੈਂਦਾ ਹੈ ਸ਼ਹਿਰ ਦੇ ਵਿੱਚ, ਉਹਦੀ ਸਟੇਟਸ ਰਿਪੋਰਟ ਮੰਗੀ ਗਈ ਸੀ। ਤੇ ਜਿਸ ਦਿਨ ਬਿੱਟੂ ਜੀ ਇੱਥੇ ਆਉਂਦੇ ਆ ਤਾਂ ਮੁੱਖ ਮੰਤਰੀ ਸਾਹਿਬ ਇੱਕ ਟਵੀਟ ਕਰਦੇ ਆ, ਜਿਹਦੇ ਵਿੱਚ ਕਹਿੰਦੇ ਆ ਵੀ ਕੁਝ ਅਮਾਉਂਟ ਦੱਸ ਕੇ ਵੀ 55 ਕਰੋੜ ਦੇ ਕਰੀਬ ਅਸੀਂ ਇਹ ਪੁਲ ਦਾ ਕੰਮ ਸ਼ੁਰੂ ਕਰਾਤਾ। ਤੇ ਮੈਂ ਇਹ ਸਮਝਦਾ ਵੀ ਇੱਕ ਤਾਂ ਆਪਾਂ ਕਹਿ ਦਿੰਦੇ ਆ ਵੀ ਝੂਠ ਬੋਲਣ ਦੀ ਇਹ ਹੁੰਦਾ ਵੀ ਇਹ ਬੇਸ਼ਰਮੀ ਧਾਰ ਲਈ, ਇੱਕ ਹੁੰਦਾ ਢੀਠਪੁਣਾ। ਤੇ ਉਹਨਾਂ ਨੇ ਪਹਿਲਾਂ ਟਵੀਟ ਕੀਤਾ ਤੇ ਉਸ ਤੋਂ ਬਾਅਦ ਲੱਡੂ ਵੀ ਵੰਡਤੇ ਤੇ ਹੋਰਡਿੰਗ ਵੀ ਲਵਾਈ ਜਾ ਰਹੇ ਆ। ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕਿਉਂਕਿ ਉਹ ਮੇਰੇ ਹਲਕੇ ਦੇ ਨੇ, ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਇਹ ਦੱਸ ਸਕਦੇ ਹੋ ਵੀ ਟੈਂਡਰ ਕਿਹੜੀ ਕੰਪਨੀ ਨੂੰ ਹੋਇਆ? ਕੀ ਤੁਹਾਡੇ ਕੋਲ ਉਹ ਲੈਟਰ ਹੈਗਾ ਵੀ ਕਿਹੜੀ ਕੰਪਨੀ ਨੂੰ ਟੈਂਡਰ ਹੋਇਆ? ਹੁਣ ਮੈਂ ਪਿੱਛੇ ਜੇ ਮੇਰੀ ਬੇਨਤੀ ਦੇ ਉੱਪਰ ਇੱਕ ਜਿਹੜਾ ਮਾਨ ਵਾਲੇ ਵਾਲਾ ਫਾਟਕ ਹੈ, ਉਹ ਪਾਸ ਹੋਇਆ। ਮੈਂ ਅੱਜ ਦੱਸ ਸਕਦਾ ਵੀ ਕਿਹੜੀ ਕੰਪਨੀ ਨੂੰ ਉਹਦਾ ਟੈਂਡਰ ਹੋਇਆ, ਕਿੰਨੇ 7.30 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਦੋ ਉਹ ਅੰਡਰ ਬ੍ਰਿਜ ਨੇ ਉਹ ਬਣਨੇ, ਮੈਂ ਦੱਸ ਸਕਦਾ। ਮੁੱਖ ਮੰਤਰੀ ਸਾਹਿਬ ਦੱਸ ਸਕਦੇ ਆ? ਉਸ ਤੋਂ ਬਾਅਦ ਪ੍ਰਪੋਜ਼ਲਾਂ ਦਿਖਾਉਣ ਲੱਗੇ, ਉਸ ਤੋਂ ਬਾਅਦ ਨਕਸ਼ੇ ਦਿਖਾਉਣ ਲੱਗੇ। ਇੱਕ ਪ੍ਰਪੋਜ਼ਲ ਦਿਖਾਉਣੀ ਤੇ ਰੇਲਵੇ ਵੱਲੋਂ ਮਨਜ਼ੂਰੀ ਆ ਜਾਣ ਦੇ ਵਿੱਚ ਬਹੁਤ ਸਾਰਾ ਫਰਕ ਹੁੰਦਾ। ਇਹ ਲੈਟਰਾਂ ਤਾਂ 24 ਦੀਆਂ ਵੀ ਦਿਖਾਈ ਜਾਂਦੇ ਆ, 23 ਦੀਆਂ ਵੀ ਦਿਖਾਈ ਜਾਂਦੇ ਆ। ਮੁੱਖ ਮੰਤਰੀ ਸਾਹਿਬ ਨੇ ਉਦੋਂ ਟਵੀਟ ਕਿਉਂ ਨਹੀਂ ਕੀਤਾ ਵੀ ਹਾਂਜੀ, ਅਸੀਂ 55 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹਨੂੰ ਬਣਾ ਰਹੇ ਹਾਂ? ਉਹੀ ਲੈਟਰਾਂ ਨੇ ਨਾ, ਤੁਸੀਂ ਕਹਿੰਦੇ ਵੀ ਅਸੀਂ ਰਿਪੀਟਡਲੀ ਭੇਜ ਰਹੇ ਹਾਂ, ਉਸੇ ਦਿਨ ਟਵੀਟ ਕਰ ਦਿੰਦੇ। ਫਿਰ 2022 ਦੇ ਵਿੱਚ ਅਗਸਤ ਦੇ ਵਿੱਚ ਮੁੱਖ ਮੰਤਰੀ ਸਾਹਿਬ ਇੱਥੇ ਆਉਂਦੇ ਆ, ਨਵੇਂ ਨਵੇਂ ਉਦੋਂ ਮੁੱਖ ਮੰਤਰੀ ਬਣੇ ਸੀਗੇ, ਜਿੱਥੇ ਜਿਹੜਾ ਅੱਜ ਤੱਕ ਮੈਡੀਕਲ ਕਾਲਜ ਨਹੀਂ ਬਣਿਆ, ਜਿਹਦਾ ਨੀਂਹ ਪੱਥਰ ਰੱਖਿਆ ਗਿਆ ਸੀ, ਉਹ ਨੀਂਹ ਪੱਥਰ ਰੱਖਿਆ, ਉਹ ਉਵੇਂ ਦਾ ਉਵੇਂ ਹੀ ਹੈ। ਉਸ ਤੋਂ ਬਾਅਦ ਇੱਕ ਸੈਫਰਨ ਪੈਲਸ ਦੇ ਵਿੱਚ ਉਹ ਰੈਲੀ ਕਰਦੇ ਆ, ਉੱਥੇ ਉਹ ਕਹਿੰਦੇ ਮੈਂ 3 ਮਹੀਨੇ ਦੇ ਵਿੱਚ ਇਹ ਜਿਹੜਾ ਪੁਲ ਹੈ ਉਹਨੂੰ ਬਣਵਾ ਦੂੰਗਾ, ਯਾਦ ਹੋਊਗਾ ਤੁਹਾਨੂੰ। ਤੇ ਉਸ ਤੋਂ ਬਾਅਦ ਹੁੰਦਾ ਕੀ, ਅੱਜ 3 ਸਾਲ ਲੰਘ ਗਏ। 3 ਸਾਲ, ਮੈਂ ਤੁਹਾਨੂੰ ਸੱਚਾਈ ਪੇਸ਼ ਕਰਨ ਵਾਸਤੇ ਅੱਜ ਇੱਥੇ ਆ। ਮੈਂ 15 ਤਰੀਕ ਨੂੰ ਜਿਹੜੇ ਸਾਡੇ ਜਨਰਲ ਸਕੱਤਰ ਨੇ ਰਾਸ਼ਟਰੀ ਤਰੁਣ ਚੁੱਘ ਜੀ ਦੇ ਨਾਲ ਜਿਹੜੇ railway minister ਨੇ ਅਸ਼ਵਨੀ ਵੈਸ਼ਨਵ ਜੀ ਨੂੰ ਮਿਲਿਆ, ਉਹਨਾਂ ਨੂੰ ਇੱਕ ਲੈਟਰ ਦਿੱਤੀ ਗਈ। ਚੁੱਘ ਸਾਹਿਬ ਦੀ ਲੈਟਰ ਵੀ ਨਾਲ ਲੱਗੀ ਹੈ, ਜਿਹੜੀ ਮੈਂ ਤੁਹਾਨੂੰ ਪ੍ਰੋਵਾਈਡ ਕਰਾ ਰਿਹਾ, ਤੁਸੀਂ ਨਾਲ ਲਾ ਸਕਦੇ ਹੋ ਇਹ। ਤੇ ਉਹਨਾਂ ਨੇ ਲਿਖਿਆ ਵੀ ਇਹ ਜਿਹੜਾ ਪੁਲ ਹੈ ਇਹ ਬਣਨਾ ਚਾਹੀਦਾ ਕਿਉਂਕਿ ਬਹੁਤ ਜ਼ਿਆਦਾ ਦਿੱਕਤ ਹੈ। ਤੇ ਉਸ ਤੋਂ ਬਾਅਦ ਸਟੇਟਸ ਰਿਪੋਰਟ ਮੰਗੀ ਜਾਂਦੀ ਹੈ, ਜਿਹੜਾ ਮੈਂ ਜ਼ਿਕਰ ਪਹਿਲਾਂ ਵੀ ਕਰਦਾ ਰਿਹਾ। ਇਹ ਲੈਟਰ ਬੇਸ਼ੱਕ ਨਹੀਂ ਸੀ ਉਦੋਂ ਦਿਖਾਈ ਮੈਂ ਤੁਹਾਨੂੰ, ਪਰ ਉਹਦਾ ਜ਼ਿਕਰ ਕਰਦਾ ਰਿਹਾ। ਇਹ ਲੈਟਰ ਦੇ ਵਿੱਚ ਕਲੀਅਰਲੀ ਲਿਖਿਆ ਹੋਇਆ ਹੈ। ਇਹਦੇ ਵਿੱਚ ਲਿਖਿਆ ਗਿਆ ਹੈ, श्री तरुण चुग, राष्ट्रीय महामंत्री, भारतीय जनता पार्टी के भाजपा के दिनांक 15/5/2075। उपरोक्त विषय के संबंध में श्री तरुण चुग, राष्ट्रीय महामंत्री, भारतीय जनता पार्टी। ਇਹ ਲੈਟਰ ਹੈ ਜਿਹੜਾ, ਇਹ ਜਿਹੜਾ ਚੀਫ ਆਫ ਰੇਲਵੇ ਕ੍ਰਾਸਿੰਗਸ ਨੇ, ਜਿਨ੍ਹਾਂ ਨੇ ਇਹ ਰੇਲਵੇ ਕ੍ਰਾਸਿੰਗਸ ਦੇ ਚੀਫ ਨੇ ਇੰਡੀਆ ਦੇ, ਉਹਨਾਂ ਵੱਲੋਂ ਲੈਟਰ ਆਇਆ ਇਹ ਧੂਰੀ ਨੂੰ। ਰੇਲਵੇ ਦਾ ਅਫੀਸ਼ੀਅਲ ਲੈਟਰ ਹੈ ਇਹ। ਇਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਹੈ, छाया प्रति संकलन सहित आपको भेजी जा रही है। आपको अनुरोध है कि संबंधित पत्र का पूर्ण रूप से संज्ञान लेकर मांगी गई जानकारी का पूर्ण विवरण अतिशीघ्र, अतिशीघ्र ਮਤਲਬ ਜਲਦੀ ਤੋਂ ਜਲਦੀ, ਅਤਿਸ਼ੀਘਰ ਨੂੰ ਹਾਈਲਾਈਟ ਕੀਤਾ ਹੋਇਆ, प्रधान कार्यालय को भेजा ताकि रेलवे बोर्ड को जवाब से अवगत करवाया जाए। ਇਹ ਸਟੇਟਸ ਰਿਪੋਰਟ ਮੰਗੀ ਗਈ ਹੈ ਇਸੇ ਪੁਲ ਦੀ। ਉਸ ਤੋਂ ਬਾਅਦ ਇਹ ਜਿਹੜੀ ਸੰਜੀਦਗੀ ਦਿਖਾਈ ਗਈ, ਥੱਲੇ ਵੀ ਨੋਟ ਵੀ ਕੀਤਾ ਵੀ ਇਹ this is very important. ਉਸ ਤੋਂ ਬਾਅਦ ਸੰਜੀਦਗੀ ਦਿਖਾਈ ਦਿੱਤੀ, ਡੀਆਰਐਮ ਸਾਹਿਬ ਉੱਥੇ ਆਉਂਦੇ ਆ। ਉਸ ਤੋਂ ਬਾਅਦ ਜਿਹੜੇ ਰਾਜ ਮੰਤਰੀ ਨੇ ਬਿੱਟੂ ਜੀ ਇੱਥੇ ਆਉਂਦੇ ਆ, ਇੱਕ ਪੁਲ ਵਾਸਤੇ ਬਿੱਟੂ ਜੀ ਇੱਥੇ ਆਉਂਦੇ ਆ। ਇੰਨੀ ਜ਼ਿਆਦਾ ਸੰਜੀਦਗੀ ਕੇਂਦਰ ਸਰਕਾਰ ਵੱਲੋਂ ਹੈ। ਜਦੋਂ ਇਹਨਾਂ ਨੂੰ ਪਤਾ ਲੱਗਿਆ ਮੁੱਖ ਮੰਤਰੀ ਸਾਹਿਬ ਨੂੰ ਵੀ ਹੁਣ ਇਹ ਪੁਲ ਬਣ ਜਾਣਾ ਹੈ, ਕਿਉਂਕਿ ਸੰਜੀਦਗੀ ਸਾਡੀ ਲੈਟਰ ਤੋਂ ਬਾਅਦ ਦਿਖਾਈ ਦੇ ਰਹੀ ਹੈ। ਇਹ ਲੈਟਰ ਜਦੋਂ ਤੁਸੀਂ ਦਿਖਾਓਗੇ, ਲੋਕਾਂ ਨੂੰ ਪੜ੍ਹਨਗੇ, ਆਮ ਆਦਮੀ ਪਾਰਟੀ ਵਾਲੇ ਵੀ ਪੜ੍ਹਨਗੇ, ਜਿਹੜੇ ਲੱਡੂ ਵੰਡ ਰਹੇ ਆ ਬਿਨਾਂ ਕਿਸੇ ਮਤਲਬ ਤੋਂ, ਝੂਠ ਤੇ ਝੂਠ। ਪਹਿਲਾਂ ਆਮ ਆਦਮੀ ਪਾਰਟੀ ਕਲੀਨਿਕ ਦਾ ਝੂਠ, ਉਹ ਤੋਂ ਬਾਅਦ ਮੈਡੀਕਲ ਕਾਲਜ ਦਾ ਝੂਠ, ਝੂਠ ਤੇ ਝੂਠ ਬੋਲ ਰਹੇ ਆ। ਤੇ ਇਹ ਲੈਟਰ ਦੇ ਵਿੱਚ ਸੰਜੀਦਗੀ ਦਿਖਾਈ ਦਿੰਦੀ ਹੈ। ਉਸ ਤੋਂ ਬਾਅਦ ਡੀਆਰਐਮ ਦੇ ਆਉਣ ਤੋਂ ਬਾਅਦ ਸੰਜੀਦਗੀ ਦਿਖਾਈ ਦਿੰਦੀ ਹੈ। ਉਸ ਤੋਂ ਬਾਅਦ ਜਿਹੜੇ ਰੇਲਵੇ ਰਾਜ ਮੰਤਰੀ ਨੇ ਬਿੱਟੂ ਜੀ ਦੇ ਆਉਣ ਤੋਂ ਬਾਅਦ ਸੰਜੀਦਗੀ ਦਿਖਾਈ ਦਿੰਦੀ ਹੈ। ਤੇ ਮੁੱਖ ਮੰਤਰੀ ਸਾਹਿਬ ਫੋਕਾ ਹੀ ਕ੍ਰੈਡਿਟ ਲੈਣ ਨੂੰ ਫਿਰਦੇ ਆ। ਤਾਂ ਮੇਰੀ ਬੇਨਤੀ ਹੈ ਕਿ ਸੈਂਟਰ ਸਰਕਾਰ ਦੇ ਪ੍ਰੋਜੈਕਟਾਂ ਨੂੰ ਰੋਕਣ ਦੀ ਬਜਾਏ ਲੋਕਾਂ ਦੇ ਕੰਮ ਕਰੋ। ਜਿਹੜੇ ਕੰਮ ਤੁਸੀਂ ਪਹਿਲਾਂ ਆਪਣੇ ਵਾਅਦੇ ਕਰਕੇ ਆਏ ਸੀਗੇ, ਉਹ ਵਾਅਦੇ ਪੂਰੇ ਕਰੋ। ਕਰਜ਼ਾ ਲੈਣ ਤੋਂ ਬਜਾਏ ਹੋਰ ਕੋਈ ਕੰਮ ਨਹੀਂ ਹੈਗਾ। ਜਿਹੜਾ ਤੁਸੀਂ ਕਹਿੰਦੇ ਸੀ ਅਸੀਂ 55,000 ਕਰੋੜ ਰੁਪਈਆ ਇਕੱਠਾ ਕਰ ਲਿਆ ਕਰਾਂਗੇ ਹਰੇਕ ਸਾਲ, ਉਹ ਕਿੱਥੇ ਆ? ਉਹ ਤੁਹਾਡੀਆਂ ਜੇਬਾਂ 'ਚ ਜਾ ਰਿਹਾ। ਇਹਦਾ ਮਤਲਬ ਅਗਰ ਕੇਜਰੀਵਾਲ ਸਾਹਿਬ ਖੁਦ ਕਹਿ ਰਹੇ ਸੀ ਵੀ ਇੰਨੇ ਪੈਸੇ ਇੱਕ ਸਾਲ ਦੇ ਵਿੱਚ ਇਕੱਠੇ ਹੁੰਦੇ ਆ ਐਕਸਾਈਜ਼ ਤੋਂ, ਰੇਤੇ ਤੋਂ, ਤਾਂ ਉਹ ਪੈਸਾ ਕਿੱਥੇ ਜਾ ਰਿਹਾ? ਇਹਦਾ ਮਤਲਬ ਤੁਹਾਡੇ ਕਿਸੇ ਲੋਕਾਂ ਦੀ ਜੇਬ ਦੇ ਵਿੱਚ ਜਾ ਰਿਹਾ ਜਾਂ ਕੇਜਰੀਵਾਲ ਸਾਹਿਬ ਦੀ ਜੇਬ ਦੇ ਵਿੱਚ ਜਾ ਰਿਹਾ, ਜਿਹੜਾ ਹੁਣ ਫੇਰ 8500 ਕਰੋੜ ਰੁਪਏ ਦਾ ਕਰਜ਼ਾ ਲੈਣਾ ਪੈ ਰਿਹਾ ਹੈ। ਤੇ ਅਖਬਾਰ ਲਿਖਦੇ ਨੇ ਵੀ ਮਾਰਚ 2026 ਤੱਕ 4 ਲੱਖ ਕਰੋੜ ਰੁਪਈਆ ਪੰਜਾਬ ਦੇ ਉੱਪਰ ਕਰਜ਼ਾ ਹੋ ਜਾਣਾ। ਮੁੱਖ ਮੰਤਰੀ ਸਾਹਿਬ, ਉਹ ਦੱਸੋ ਤੁਸੀਂ, ਝੂਠ ਤੇ ਝੂਠ ਬੋਲਣਾ ਛੱਡ ਦਿਓ। ਜਿਹੜੇ ਧੂਰੀ ਦੇ ਲੋਕ ਨੇ, ਉਹਨਾਂ ਨੂੰ ਬਾਰ-ਬਾਰ ਮੂਰਖ ਨਾ ਬਣਾਓ। ਧੂਰੀ ਦੇ ਲੋਕ ਸਮਝ ਰਹੇ ਆ ਵੀ ਇਹ ਕੰਮ ਕੌਣ ਕਰਵਾ ਸਕਦਾ ਹੈ, ਕੌਣ ਕਰ ਰਿਹਾ ਹੈ ਤੇ ਕਿਹਨੇ ਇਹ ਸੰਜੀਦਗੀ ਇੰਨੀ ਜ਼ਿਆਦਾ ਦਿਖਾਈ ਹੈ ਤੇ ਕਿਹਦੇ ਜ਼ਰੀਏ ਇਹ ਜਿਹੜਾ ਧੂਰੀ ਦਾ ਪੁਲ ਹੈ ਉਹ ਬਣਵਾਇਆ ਜਾ ਰਿਹਾ।
ਪੈਸੇ ਜਿਹੜੇ ਲੱਗਣੇ।